ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਆਪਣੇ ਆਪ ਦੇ ਇੱਕ ਘਰ ਦੀ ਗਾਂ ਦੀ ਵੀਡੀਓ ਆ ਦੋਸਤੋ। ਤੋਕੜ ਗੱਭਣ ਦੋਸਤੋ ਆਪਾਂ ਲਿਆਂਦੀ ਸੀ ਤੇ ਤੋਕੜ ਨੇ ਦੋਸਤੋ 12 ਲੀਟਰ ਦੁੱਧ ਕੱਢਿਆ, 5-6 ਮਹੀਨਿਆਂ ਦੀ ਗੱਭਣ ਨੇ ਦੋਸਤੋ। ਤੇ ਸੱਜਰ ਨੇ ਦੋਸਤੋ ਜਿੱਥੋਂ ਲੈ ਕੇ ਆਂਦੀ ਆ, ਬਾਈ ਨੇ ਦੱਸਿਆ ਸੀਗਾ 27-28 ਲੀਟਰ ਦੁੱਧ ਕੱਢਿਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਗਰਮੀ ਬਹੁਤ ਘੱਟ ਮਨਾਉਂਦੀ ਆ ਤੇ ਸੋਹਣਾ ਦੁੱਧ ਦਿੰਦੀ ਆ ਦੋਸਤੋ ਗਰਮੀ ਦੇ ਵਿੱਚ ਵੀ। ਮਗਰਲੇ ਸੂਏ ਵੀ ਦੋਸਤੋ ਬਾਈ ਦੇ ਦੱਸਣ ਮੁਤਾਬਕ ਗਰਮੀ ਦੇ ਵਿੱਚ ਹੀ ਸੂਈ ਸੀ ਤੇ 26-27 ਲੀਟਰ ਦੋਸਤੋ ਦੁੱਧ ਪਾਤਾ। ਇਹ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ ਵੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਦੋਸਤੋ ਥਣ ਆ ਚਾਰੇ ਵੇਖ ਸਕਦੇ ਆ। ਸੋਹਣਾ ਦੋਸਤੋ ਥਣ ਆ ਤੇ ਮਿਲਕ ਵੇਨ ਨਹੀਂ ਨਿਗਾਹ ਮਾਰ ਲਓ ਸੱਜਣੋ, ਮਿਲਕ ਵੇਨ ਵੀ ਚੰਗੀ ਆ। ਤੇ ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਈ ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ 9781511307। ਮੂੰਹ ਮੱਥਾ ਵੇਖ ਸਕਦੇ ਆ ਦੋਸਤੋ। ਤੇ ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਨੇ ਆ। ਸੋਹਣਾ ਦੋਸਤੋ ਦੋਵੇਂ ਪਾਸਿਆਂ ਤੋਂ ਗੈਪ ਸਾਈਜ਼ ਆ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਏ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਸਕਦੇ ਆ ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦੋਸਤੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। 5-7 ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ, ਵੇਖ ਸਕਦੇ ਆ। ਸੋਹਣਾ ਕੱਦ ਕਾਠ ਆ ਦੋਸਤੋ, ਹਵਾਨੇ ਦੀ ਤਿਆਰੀ ਵੇਖ ਸਕਦੇ ਆ। ਹਜੇ 5-7 ਦਿਨ ਦੋਸਤੋ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਮੋੜ ਲਾ ਵੀ। ਘਰ ਦੀ ਦੋਸਤੋ ਆਪਣੇ ਵਹਿੜ ਆ, ਆਪਾਂ ਤੋਕੜ ਗੱਭਣ ਲੈ ਕੇ ਆਂਦੀ ਸੀ ਤੇ ਆਪਣੇ ਕੋਲੇ ਦੋਸਤੋ 6-6.5 ਮਹੀਨਿਆਂ ਦੀ ਗੱਭਣ ਨੇ ਦੋਸਤੋ ਦੁੱਧ ਕੱਢਿਆ 12 ਕੁ ਲੀਟਰ ਤੇ ਦੋਸਤੋ ਆਪਾਂ ਆਪ ਛੱਡੀ ਆ। ਤੋਰ ਲਾ ਵੀ, ਤੋਰ ਲਾ, ਲੈ ਜਾ। ਤੇ ਜਿਸ ਕਿਸੇ ਵੀਰ ਨੂੰ ਪਸੰਦ ਹੋਵੇ ਦੋਸਤੋ, ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ 9781511307, ਮੇਰੇ ਨਾਲ ਦੋਸਤੋ ਸੰਪਰਕ ਕਰ ਸਕਦੇ ਆ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ।